ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ ਤੇ ਮੈਂ ਜੁੜਿਆ ਜੀ ਗੁਰਿੰਦਰ ਇੱਕ ਹੋਰ ਨਵਾਂ ਵਿਸ਼ਾ ਲੈ ਕੇ। ਗੱਲ ਅੱਜ ਫੇਰ ਰਿਸ਼ਤਿਆਂ ਦੀ ਕਰਨੀ ਆਪਾਂ ਤੇ ਤਿੰਨ ਜਿਹੜੀਆਂ ਚੀਜ਼ਾਂ ਮੈਨੂੰ ਲੱਗਦਾ ਬਹੁਤ ਜ਼ਰੂਰੀ ਨੇ ਰਿਸ਼ਤੇ ਦੇ ਵਿੱਚ ਹੋਣੀਆਂ, ਤੇ ਜੇ ਨਹੀਂ ਹੈਗੀਆਂ ਤਾਂ ਇਹ ਜ਼ਰੂਰੀ ਹੋ ਜਾਂਦਾ ਕਿ ਆਪਾਂ ਉਸ ਰਿਸ਼ਤੇ ਨੂੰ ਉੱਥੇ ਹੀ ਖਤਮ ਕਰ ਦਈਏ, ਨਹੀਂ ਤਾਂ ਉਹ ਰਿਸ਼ਤਾ ਜੇ ਆਪਾਂ ਮਜਬੂਰੀ 'ਚ ਨਿਭਾ ਰਹੇ ਹਾਂ ਤਾਂ ਮੈਨੂੰ ਲੱਗਦਾ ਜ਼ਿੰਦਗੀ ਆਪਣੀ ਨਰਕ ਬਣਾਉਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਕਿਹੜੀਆਂ ਨੇ ਜੀ ਉਹ ਤਿੰਨ ਚੀਜ਼ਾਂ ਤੁਹਾਡੇ ਹਰ ਰਿਸ਼ਤੇ ਦੇ ਵਿੱਚ, ਖਾਸ ਤੌਰ ਤੇ ਜਿਹੜੇ ਤੁਹਾਡੇ ਖਾਸ ਰਿਸ਼ਤੇ ਨੇ ਉਹਨਾਂ ਵਿੱਚ ਜ਼ਰੂਰ ਹੋਣੀਆਂ ਚਾਹੀਦੀਆਂ ਨੇ ਜੀ? ਆਜੋ ਕਰਦੇ ਹਾਂ ਗੱਲ। ਪਹਿਲੀ ਚੀਜ਼ ਆ ਜੀ ਗੱਲਬਾਤ। ਗੱਲਬਾਤ ਹੁੰਦੀ ਰਹਿਣੀ ਚਾਹੀਦੀ ਹੈ, ਰਿਸ਼ਤਾ ਕੋਈ ਵੀ ਹੋਵੇ, ਜੇ ਗੱਲਬਾਤ ਨਹੀਂ ਕਰੋਗੇ ਤਾਂ ਰਿਸ਼ਤਾ ਹੌਲੀ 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 ਖਤਮ ਹੁੰਦਾ ਜਾਂਦਾ ਵਾ ਤੇ ਉਹ ਸਾਡੇ ਤੋਂ ਬੜਾ ਦੂਰ ਹੋ ਜਾਂਦਾ ਵਾ। ਅੱਜ ਕੱਲ੍ਹ ਜੋ ਕਹਾਣੀ ਆ, ਬੜੇ ਰਿਸ਼ਤੇ ਆਪਾਂ ਇੱਦਾਂ ਹੀ ਗਵਾਏ ਨੇ। ਭਾਵੇਂ ਤਕਨੀਕਾਂ ਇੰਨੀਆਂ ਆ ਗਈਆਂ, ਆਪਾਂ ਸਾਰਾ ਦਿਨ ਫੋਨਾਂ 'ਚ ਤਾਂ ਵੜੇ ਰਹਿੰਦੇ ਹਾਂ, ਪਰ ਕਈ ਲੋਕ ਹਲੇ ਵੀ ਸਾਨੂੰ ਇਹ ਸ਼ਿਕਾਇਤ ਕਰਦੇ ਨੇ ਕਿ ਤੂੰ ਕਦੇ ਸਾਨੂੰ ਫੋਨ ਨਹੀਂ ਕਰਦਾ, ਤੂੰ ਸਾਡੇ ਨਾਲ ਕਦੇ ਗੱਲਬਾਤ ਨਹੀਂ ਕਰਦਾ। ਇਹਦਾ ਮਤਲਬ ਸਾਡਾ ਦਿਲ ਨਹੀਂ ਚਾਹੁੰਦਾ, ਅਸੀਂ ਉਹਨਾਂ ਨਾਲ ਨਿਭਾਉਣਾ ਨਹੀਂ ਚਾਹੁੰਦੇ। ਜਿਨ੍ਹਾਂ ਨੇ ਨਿਭਾਉਣੀ ਹੁੰਦੀ ਹੈ ਉਹ ਗੱਲਬਾਤ ਜ਼ਰੂਰ ਕਰਦੇ ਰਹਿੰਦੇ ਆ। ਇੱਕ ਤਾਂ ਚਲੋ ਇਹ ਪਹਿਲੂ ਹੋ ਗਿਆ ਗੱਲਬਾਤ ਦਾ। ਇੱਕ ਜਿਹੜੀ ਆਪਾਂ ਅਕਸਰ ਗੱਲ ਕਰਦੇ ਹੁੰਦੇ ਆ ਵੀ ਜਿੱਦਾਂ ਹਸਬੈਂਡ ਵਾਈਫ ਦਾ ਰਿਸ਼ਤਾ ਵਾ, ਕੋਈ ਵੀ ਤੁਹਾਡਾ ਖਾਸ ਰਿਸ਼ਤਾ ਵਾ, ਚਲੋ ਹਸਬੈਂਡ ਵਾਈਫ ਦੀ ਉਦਾਹਰਨ ਲੈ ਲੈਂਦੇ ਆ ਕਿ ਉਹਨਾਂ ਵਿੱਚ ਜੇ ਗੱਲਬਾਤ ਹੀ ਨਹੀਂ ਹੁੰਦੀ ਤਾਂ ਫਿਰ ਉਹ ਰਿਸ਼ਤਾ ਕਿਹੜੇ ਕੰਮ ਦਾ? ਜਦ ਕਿ ਨਾ ਜਿਹੜਾ ਇਹ ਰਿਸ਼ਤਾ ਵਾ ਮੀਆਂ ਬੀਬੀ ਵਾਲਾ, ਇਹ ਇਹੋ ਜਿਹਾ ਰਿਸ਼ਤਾ ਮੰਨਿਆ ਗਿਆ, ਤੁਸੀਂ ਹਰ ਗੱਲ ਇੱਕ ਦੂਜੇ ਨਾਲ ਕਰ ਸਕਦੇ ਹੋ। ਬਹੁਤ ਸਾਰੇ ਇਹੋ ਜਿਹੇ ਰਿਸ਼ਤੇ ਆ ਜਿੱਥੇ ਆਪਾਂ ਹਰ ਗੱਲ ਨਹੀਂ ਕਰ ਸਕਦੇ ਹੁੰਦੇ। ਮਾਂ ਬਾਪ ਨੇ, ਆਪਾਂ ਬਹੁਤ ਸਾਰੀਆਂ ਗੱਲਾਂ ਉਹਨਾਂ ਨਾਲ ਕਰ ਲੈਂਦੇ ਹਾਂ, ਪਰ ਕੁਝ ਗੱਲਾਂ ਫੇਰ ਵੀ ਕਿਤੇ ਨਾ ਕਿਤੇ ਹੁੰਦੀਆਂ ਜੋ ਉਹਨਾਂ ਨਾਲ ਨਹੀਂ ਕੀਤੀਆਂ ਜਾ ਸਕਦੀਆਂ। ਭੈਣ ਭਰਾ ਦਾ ਰਿਸ਼ਤਾ ਵਾ, ਬਹੁਤ ਸਾਰੀਆਂ ਗੱਲਾਂ ਆਪਾਂ ਉੱਥੇ ਕਰ ਲੈਂਦੇ ਹਾਂ, ਪਰ ਫੇਰ ਵੀ ਕੁਝ ਗੱਲਾਂ ਉੱਥੇ ਨਹੀਂ ਕੀਤੀਆਂ ਜਾ ਸਕਦੀਆਂ। ਸੋ ਇਹ ਬੜਾ ਨਾ ਕੁਦਰਤ ਨੇ ਸੋਚ ਸਮਝ ਕੇ ਇਸ ਰਿਸ਼ਤੇ ਨੂੰ ਬਣਾਇਆ ਵਾ, ਭਾਵੇਂ ਸਮਾਜ ਨੇ ਬਣਾਇਆ ਜਾਂ ਕੁਦਰਤ ਨੇ ਬਣਾਇਆ। ਮੈਂ ਕਹੂੰਗਾ ਵੀ ਕੁਦਰਤ ਨੇ ਹੀ ਇਹ ਸਾਰੀਆਂ ਚੀਜ਼ਾਂ ਬਣਾਈਆਂ ਨੇ ਤੇ ਸਮਾਜ ਉਹਨੂੰ ਅੱਗੇ ਤੋਰ ਰਿਹਾ ਵਾ। ਤੇ ਇਹ ਜੇ ਰਿਸ਼ਤਾ ਇਹ ਵੀ ਆਪਸ ਦੇ ਵਿੱਚ ਦੂਰੀਆਂ ਰੱਖਣ ਲੱਗ ਗਿਆ, ਗੱਲਬਾਤ ਨਹੀਂ ਕਰ ਰਿਹਾ, ਫਾਰਮੈਲਿਟੀ ਕਰ ਰਿਹਾ, ਕੋਈ ਕਿਸੇ ਦੇ ਦਿਲ ਦੇ ਵਿੱਚ ਦੁੱਖ ਆ, ਤੁਸੀਂ ਆਪਣੀ ਘਰ ਵਾਲੀ ਦੇ ਨਾਲ ਸ਼ੇਅਰ ਨਹੀਂ ਕਰ ਸਕਦੇ, ਘਰ ਵਾਲੀ ਨੂੰ ਦੁੱਖ ਆ, ਉਹ ਆਪਣੇ ਘਰ ਵਾਲੇ ਦੇ ਨਾਲ ਸ਼ੇਅਰ ਨਹੀਂ ਕਰ ਸਕਦੀ, ਤਾਂ ਫਿਰ ਉਹ ਰਿਸ਼ਤਾ ਇੱਕ ਫਾਰਮੈਲਿਟੀ ਤੋਂ ਹਟ ਕੇ ਕੁਝ ਨਹੀਂ ਹੈਗਾ। ਦੂਜੀ ਚੀਜ਼ ਆ ਜੀ ਇੱਜ਼ਤ, ਰਿਸਪੈਕਟ ਕਹਿੰਦੇ ਆਪਾਂ ਇੰਗਲਿਸ਼ ਦੇ ਵਿੱਚ, ਤੇ ਅੱਜ ਕੱਲ੍ਹ ਹਰ ਇਨਸਾਨ ਨੂੰ ਪਿਆਰੀ ਆ, ਹੋਣੀ ਵੀ ਚਾਹੀਦੀ ਆ। ਸੈਲਫ ਰਿਸਪੈਕਟ ਬਾਰੇ ਆਪਾਂ ਹਮੇਸ਼ਾ ਗੱਲ ਕਰਦੇ ਹਾਂ, ਇਹ ਤੋਂ ਬਿਨਾਂ ਬੰਦੇ ਦੀ ਕਾਹਦੀ ਜ਼ਿੰਦਗੀ ਆ।
ਸੋ ਜੇ ਰਿਸ਼ਤੇ ਦੇ ਵਿੱਚ ਤੁਹਾਨੂੰ ਕੋਈ ਇੱਜ਼ਤ ਨਹੀਂ ਦੇ ਰਿਹਾ ਤਾਂ ਉਹ ਰਿਸ਼ਤਾ ਵੀ ਜ਼ਿਆਦਾ ਲੰਮਾ ਨਹੀਂ ਚੱਲਣ ਵਾਲਾ। ਕੁਝ ਲੋਕ ਹੁੰਦੇ ਨੇ ਕੁਰਬਾਨੀਆਂ ਦੇਣ ਵਾਲੇ ਕਿ ਕੋਈ ਸਾਹਮਣੇ ਵਾਲਾ ਜੋ ਮਰਜ਼ੀ ਬੋਲੀ ਜਾਂਦਾ, ਰਿਸ਼ਤਾ ਨਿਭਾਈ ਜਾਂਦੇ ਨੇ, ਹੱਥ ਜੋੜ ਲੈਂਦੇ ਨੇ, ਨੀਵੇਂ ਹੋ ਜਾਂਦੇ ਨੇ, ਪਰ ਮੈਂ ਕਹਿੰਦਾ ਵੀ ਉਹ ਵੀ ਕਿੰਨੀ ਦੇਰ ਬਰਦਾਸ਼ਤ ਕਰਦੇ ਨੇ ਲੋਕ। ਇੱਕ ਨਾ ਇੱਕ ਦਿਨ ਤਾਂ ਸਬਰ ਟੁੱਟਦਾ ਹੀ ਆ ਨਾ, ਭਾਵੇਂ ਕੋਈ ਜਿੰਨਾ ਮਰਜ਼ੀ ਭੋਲਾ ਇਨਸਾਨ ਆ, ਜਿੰਨਾ ਕੋਈ ਮਰਜ਼ੀ ਨੀਵਾਂ ਹੋਣ ਵਾਲਾ ਵਾ। ਸਿਰਫ ਕਈ ਲੋਕ ਕੀ ਕਰਦੇ ਨੇ ਕਿ ਰਿਸ਼ਤਾ ਨਿਭਾਉਣ ਦੇ ਲਈ ਹਮੇਸ਼ਾ ਨਿਮ ਜਾਂਦੇ ਨੇ ਕਿ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਨੂੰ ਉਹ ਬੰਦਾ ਸੁਧਰ ਜਾਊਗਾ। ਪਰ ਉਹ ਜੇ ਬੰਦਾ ਸੁਧਰ ਹੀ ਨਹੀਂ ਰਿਹਾ, ਉਹ ਨਜਾਇਜ਼ ਫਾਇਦਾ ਚੱਕਦਾ, ਫਿਰ ਕਿੰਨੀ ਦੇਰ ਤੁਸੀਂ ਉਸ ਬੰਦੇ ਨਾਲ ਰਹਿ ਲਓਗੇ? ਸੋ ਰਿਸਪੈਕਟ ਹੋਣੀ ਬਹੁਤ ਜ਼ਰੂਰੀ ਆ ਅਤੇ ਰਿਸਪੈਕਟ ਤੋਂ ਬਿਨਾਂ ਆਪਾਂ ਇਮੈਜਿਨ ਨਹੀਂ ਕਰ ਸਕਦੇ ਕਿ ਕੋਈ ਵੀ ਰਿਸ਼ਤਾ ਨਿਭੂਗਾ। ਅਤੇ ਰਿਸਪੈਕਟ ਦੇ ਨਾਲ ਮੈਂ ਕਹੂੰਗਾ ਪਿਆਰ, ਕੇਅਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਇਹ ਪੁਆਇੰਟ ਬਹੁਤ ਆਪਾਂ ਲੰਮੇ ਖਿੱਚ ਸਕਦੇ ਹਾਂ ਅਤੇ ਪਹਿਲਾਂ ਆਪਾਂ ਗੱਲਾਂ ਇਹਦੇ ਬਾਰੇ ਕੀਤੀਆਂ ਵੀ ਹੋਈਆਂ ਨੇ, ਦੁਬਾਰਾ ਨਹੀਂ ਕਰੂੰਗਾ। ਅਤੇ ਇਹ ਸਾਰੀਆਂ ਚੀਜ਼ਾਂ ਦਾ ਸੁਮੇਲ ਇੱਕ ਰਿਸ਼ਤੇ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਤੀਜੀ ਚੀਜ਼ ਮੇਨ ਜਿਹਦੇ ਬਾਰੇ ਮੈਂ ਗੱਲ ਕਰਨੀ ਖੁੱਲ੍ਹ ਕੇ ਚਾਹੂੰਗਾ ਥੋੜ੍ਹੀ ਜਿਹੀ, ਉਹ ਆ ਜੀ ਭਰੋਸਾ। ਟਰਸਟ ਹੋਣਾ ਬਹੁਤ ਜ਼ਰੂਰੀ ਆ ਅਤੇ ਜਿੱਥੇ ਭਰੋਸਾ ਨਹੀਂ ਨਾ ਹੈਗਾ, ਉਹ ਰਿਸ਼ਤਾ ਮੈਂ ਕਹੂੰਗਾ ਨਿਭਾਉਣ ਦਾ ਫਾਇਦਾ ਹੀ ਕੋਈ ਨਹੀਂ, ਭਾਵੇਂ ਕੋਈ ਵੀ ਰਿਸ਼ਤਾ ਹੋਵੇ, ਜਿੰਨਾ ਮਰਜ਼ੀ ਕੋਈ ਖਾਸ ਰਿਸ਼ਤਾ ਹੋਵੇ, ਭਾਵੇਂ ਇੱਕ ਮੀਆਂ ਬੀਬੀ ਦਾ ਹੀ ਰਿਸ਼ਤਾ ਹੋਵੇ, ਟਰਸਟ ਆ ਜਿਹੜਾ ਉਹ ਬਹੁਤ ਜ਼ਰੂਰੀ ਆ। ਅਤੇ ਜਿੱਥੇ ਇੱਕ ਵਾਰ ਭਰੋਸਾ ਟੁੱਟ ਗਿਆ, ਦੁਬਾਰਾ ਕਦੇ ਨਹੀਂ ਬਣਨਾ, ਲੱਖ ਜ਼ੋਰ ਲਾ ਲਿਓ। ਕਹਿੰਦੇ ਇੱਕ ਨਾ ਧਾਗਾ ਵਾ, ਧਾਗਾ ਭਾਵੇਂ ਜਿੰਨਾ ਮਰਜ਼ੀ ਮਜ਼ਬੂਤ ਹੋਵੇ ਅਤੇ ਭਾਵੇਂ ਜਿੰਨਾ ਮਰਜ਼ੀ ਉਹ ਕੱਚਾ ਹੋਵੇ, ਜੇ ਇੱਕ ਵਾਰ ਉਹ ਟੁੱਟ ਗਿਆ ਤਾਂ ਦੁਬਾਰਾ ਉਹ ਕੋਈ ਹਾਲੇ ਤੱਕ ਤਾਂ ਤਕਨੀਕ ਨਹੀਂ ਆਈ ਵੀ ਉਹ ਸਿੱਧਾ ਜੁੜ ਸਕੇ, ਗੰਢ ਮਾਰਨੀ ਪੈਂਦੀ ਹੈ ਵਿੱਚ। ਅਤੇ ਜੇ ਚਲੋ ਤਕਨੀਕ ਆ ਵੀ ਗਈ, ਕੋਈ ਹੈਗਾ ਵੀ ਹੈ ਇਹਦਾ ਹੱਲ ਵੀ ਤੁਸੀਂ ਇੱਕ ਵਾਰ ਧਾਗੇ ਟੁੱਟੇ ਨੂੰ ਦੁਬਾਰਾ ਜੋੜਦੇ ਹੋ ਤਾਂ ਨਿਸ਼ਾਨ ਤਾਂ ਰਹਿ ਜਾਂਦੇ ਨੇ। ਸੋ ਰਿਸ਼ਤਿਆਂ ਦਾ ਵੀ ਇਹੀ ਹਾਲ ਆ। ਆਪਾਂ ਕਹਿੰਦੇ ਕਿ ਚਾਈਨਾ ਡੋਰ ਬੜੀ ਪੱਕੀ ਹੁੰਦੀ ਆ। ਸੋ ਰਿਸ਼ਤੇ ਦੀ ਜੇ ਆਪਾਂ ਇਹਦੇ ਨਾਲ ਉਦਾਹਰਨ ਦਈਏ ਕਿ ਇੱਕ ਰਿਸ਼ਤਾ ਬਹੁਤ ਪੱਕਾ ਸੀਗਾ ਜੀ, ਚਾਈਨਾ ਡੋਰ ਵਾਂਗੂ, ਉਹਨੂੰ ਕਦੇ ਕੱਟਣਾ ਨਾ ਸੌਖਾ ਨਹੀਂ ਸੀ, ਪਰ ਜਦੋਂ ਚਾਈਨਾ ਡੋਰ ਵੀ ਟੁੱਟ ਜਾਂਦੀ ਹੈ ਤਾਂ ਜੁੜਨੀ ਉਹ ਵੀ ਨਹੀਂ, ਉਹ 'ਚ ਵੀ ਗੰਢ ਹੀ ਮਾਰਨੀ ਪੈਣੀ ਆ ਤੁਹਾਨੂੰ। ਸੋ ਰਿਸ਼ਤੇ ਦੇ ਵਿੱਚ ਵੱਜੀਆਂ ਗੰਢਾਂ ਜਿਹੜੀਆਂ ਨਾ ਤੁਹਾਨੂੰ ਸਾਰੀ ਉਮਰ ਪਰੇਸ਼ਾਨ ਕਰਦੀਆਂ ਨੇ ਅਤੇ ਉਹਦੇ 'ਚ ਮਜ਼ਬੂਤੀ ਨਹੀਂ ਹੁੰਦੀ। ਆਪਾਂ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਆਪਣੇ ਆਪ ਨਾਲ ਧੱਕਾ ਕਰਾਂਗੇ, ਸਾਡੀ ਜ਼ਿੰਦਗੀ ਦੇ ਨਾਲ ਇੱਕ ਕੰਪਰੋਮਾਈਜ਼ ਹੋਊਗਾ। ਸੋ ਆਪਾਂ ਕੰਪਰੋਮਾਈਜ਼ ਨਹੀਂ ਕਰਨਾ। ਇਹਦਾ ਹੱਲ ਇਹ ਆ, ਪਹਿਲਾਂ ਤਾਂ ਆਪਾਂ ਭਰੋਸਾ ਤੋੜੀਏ ਨਾ, ਕੋਈ ਵੀ ਰਿਸ਼ਤਾ ਉਹਦੇ ਲਈ ਆਪਾਂ ਇਮਾਨਦਾਰ ਰਹੀਏ, ਲੋਇਲ ਰਹੀਏ। ਅਤੇ ਜੇ ਕਿਸੇ ਨੇ ਤੁਹਾਡਾ ਭਰੋਸਾ ਤੋੜਿਆ ਵਾ ਤਾਂ ਉਹ ਤੁਹਾਡਾ ਫੈਸਲਾ ਆਪਣਾ ਨਿੱਜੀ ਹੋ ਸਕਦਾ ਕਿ ਉਹ ਕਿੰਨੀ ਕੁ ਵੱਡੀ ਤੁਸੀਂ ਉਹਨੂੰ ਸਥਿਤੀ ਸਮਝਦੇ ਹੋ, ਉਹ ਹਾਲਾਤ ਕਿਹੋ ਜਿਹੇ ਨੇ, ਉਹ ਭਰੋਸਾ ਕਿੰਨਾ ਕੁ ਤੁਹਾਡਾ ਤੋੜਿਆ ਗਿਆ ਵਾ, ਕਿ ਉਹ ਗਲਤੀ ਆ ਜਿਹੜੀ ਉਹ ਮਾਫ ਕਰਨ ਦੇ ਲਾਇਕ ਹੈਗੀ ਆ, ਇਹ ਤੁਸੀਂ ਆਪ ਦੇਖਣਾ। ਅਤੇ ਬਾਕੀ ਜ਼ਰੂਰ ਮੈਂ ਕਹਿੰਦਾ ਵੀ ਕੋਈ ਨਹੀਂ, ਇਨਸਾਨ ਗਲਤੀਆਂ ਦਾ ਪੁਤਲਾ ਵਾ, ਜੇ ਛੋਟੀਆਂ-ਮੋਟੀਆਂ ਗਲਤੀਆਂ ਕਿਸੇ ਤੋਂ ਹੋ ਜਾਂਦੀਆਂ ਤਾਂ ਭੁੱਲ ਕੇ ਅੱਗੇ ਵੱਧ ਜਾਣਾ ਚਾਹੀਦਾ, ਪਰ ਜਿੱਥੇ ਗਲਤੀ ਨਾ ਹੋ ਕੇ ਗੁਨਾਹ ਹੋਏ ਹੋਣ ਉੱਥੇ ਫਿਰ ਮਾਫ ਕਰਨਾ ਮੁਸ਼ਕਲ ਹੋ ਜਾਂਦਾ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਬਹੁਤ ਜਲਦੀ ਮਿਲੂੰਗਾ ਅਤੇ ਤਦ ਤੱਕ ਦੇ ਲਈ ਤੁਸੀਂ ਮੇਰੀਆਂ ਆਹ ਵੀਡੀਓਜ਼ ਨੂੰ ਇੰਜੋਏ ਕਰੋ ਜੀ।